ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੁਸਾਂਝ ਤੇ ਤੁਸੀਂ ਦੇਖ ਰਹੇ ਹੋ D D Punjabi family. D D Punjabi family ਵਿੱਚ ਮੈਂ ਅਕਸਰ ਹੀ ਵਧੀਆ ਵਧੀਆ ਤੁਹਾਨੂੰ ਚੀਜ਼ਾਂ ਦਿਖਾਉਣਾ ਹਾਂ ਜਿਹੜੀਆਂ ਕਿ ਸਾਹਿਤ ਨਾਲ ਸੰਬੰਧਿਤ ਹੁੰਦੀਆਂ ਨੇ, ਕਲਚਰ ਨਾਲ ਸੰਬੰਧਿਤ ਹੁੰਦੀਆਂ ਨੇ। ਤੋ ਅੱਜ ਸਾਡੇ ਵਿੱਚ ਛੱਬੀ ਜਨਵਰੀ ਦੀ ਪਰੇਡ ਜਿਹੜੀ ਦਿੱਲੀ ਵਿੱਚ ਹੁੰਦੀ ਹੈ, ਉੱਥੋਂ ਝਾਕੀ ਆਈ ਹੋਈ ਹੈ ਜਿਹੜੀ ਕਿ ਪੰਜਾਬ ਦੀ ਪ੍ਰਤੀਨਿਧਤਾ ਕਰਦੀ ਹੈ ਔਰ ਪੰਜਾਬ ਦੇ ਸਾਰੇ ਕਲਚਰ ਨੂੰ ਲੈ ਕੇ ਹਾਜ਼ਰ ਹੁੰਦੀ ਹੈ। ਤੋ ਅੱਜ ਇੱਥੇ ਸਾਡੇ Hariana ਕਸਬਾ ਜ਼ਿਲ੍ਹਾ Hoshiarpur ਦੇ ਵਿੱਚ ਇਹ ਜਿਹੜੀ ਹੈ ਝਾਕੀ ਪਹੁੰਚੀ ਹੈ, ਜਿਹਦੇ ਵਿੱਚ ਬਹੁਤ ਹੀ ਵਧੀਆ ਰੰਗੀਨ ਮਾਹੌਲ ਹੈ ਔਰ ਲੋਕ ਬੜੇ ਵਧੀਆ ਤਰੀਕੇ ਨਾਲ ਦੇਖ ਰਹੇ ਨੇ। ਰਾਤ ਨੂੰ ਇਹ ਸਾਡੇ ਵਿੱਚ ਝਾਕੀ ਪਹੁੰਚੀ ਹੈ ਔਰ ਇਹਨੂੰ ਲੋਕਾਂ ਨੇ ਬੜੇ ਪਸੰਦ ਕੀਤਾ, ਲੋਕਾਂ ਨੇ ਬੜੀਆਂ ਸੈਲਫੀਆਂ ਖਿਚਾਈਆਂ ਦੇਸ਼ ਭਗਤਾਂ ਦੇ ਨਾਲ, ਦੇਸ਼ ਸੂਰਵੀਰਾਂ ਦੇ ਨਾਲ, ਨਾਲ ਹਿਸਟਰੀ ਦਾ ਗਿਆਨ ਵੀ ਲਿਆ ਔਰ ਜਿਨ੍ਹਾਂ ਨੂੰ ਲੋਕਾਂ ਨੂੰ ਪਤਾ ਨਹੀਂ ਹੈ ਕਿ ਸਾਡੇ ਪੂਰਵਜ ਕੌਣ ਨੇ, ਸਾਡੇ ਸ਼ਹੀਦ ਕੌਣ ਨੇ, ਸਾਡੇ ਜਿਹਨੇ ਸਾਨੂੰ ਆਜ਼ਾਦ ਕਰਾਉਣ ਵਾਲੇ ਕੌਣ ਨੇ, ਉਹਨਾਂ ਦੀ ਜਾਣਕਾਰੀ ਜਿਹੜੀ ਹੈ ਲੋਕਾਂ ਨੂੰ ਮਿਲੀ ਹੈ। ਔਰ ਇੱਥੇ ਬਹੁਤ ਹੀ ਵਧੀਆ ਤਰੀਕੇ ਦੀ ਇਹ ਝਾਕੀ ਜਿਹੜੀ ਹੈ ਦੇਖੀ ਗਈ ਹੈ ਔਰ ਇਹਨੂੰ ਲੋਕ ਬਹੁਤ ਹੀ ਪਸੰਦ ਕਰਦੇ ਨੇ। ਔਰ ਇਹ ਜਿਹੜੇ ਪੰਜਾਬ ਦੀ ਝਾਕੀ ਹੈ, ਪੰਜਾਬ ਦੇ ਵਿੱਚ ਕਲਚਰ ਫੁਲਕਾਰੀ ਕੱਢਦੀ ਹੋਈ ਇੱਕ ਲੇਡੀਜ਼ ਦੀ ਬੜਾ ਵੱਡਾ ਸਟੈਚੂ ਬਣਾਇਆ ਹੋਇਆ ਹੈ। ਉਹਦੇ ਨਾਲ ਹੀ ਜਿੰਨੇ ਵੀ ਸ਼ਹੀਦ ਹੋਏ ਨੇ, ਸ਼ਹੀਦ ਊਧਮ ਸਿੰਘ, ਭਗਤ ਸਿੰਘ, ਲਾਲਾ ਲਾਜਪਤ ਰਾਏ ਔਰ ਜਿੰਨੇ ਵੀ ਜਿੰਨੇ ਵੀ ਸਾਡੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਅਤੇ ਮੂਰਤੀਆਂ ਜਿਹੜੀਆਂ ਨੇ ਉਹ ਇਹਦੇ ਨਾਲ ਲਗਾਈਆਂ ਗਈਆਂ ਨੇ, ਜੋ ਕਿ ਬਹੁਤ ਹੀ ਕਾਬਲੇ ਤਾਰੀਫ ਹੈ। ਇਹ ਝਾਕੀ ਕਹਿੰਦੇ ਹਨ ਕਿ ਨਿਕਲੀ ਹੈ ਬੰਗਿਆਂ ਤੋਂ, ਯਾਨੀ ਕਿ ਸ਼ਹੀਦ ਭਗਤ ਸਿੰਘ ਜੀ ਦੇ ਉਹ ਉਹ ਇਲਾਕੇ ਚੋਂ, ਯਾਨੀ ਕਿ ਬੰਗਿਆਂ ਤੋਂ ਇਹ ਨਿਕਲੀ ਹੈ ਔਰ ਇਹ ਨਿਕਲ ਕੇ ਇਹ ਗੁਰਦਾਸਪੁਰ ਜਾਏਗੀ ਔਰ ਗੁਰਦਾਸਪੁਰ ਜਾਂਦੇ ਜਾਂਦੇ ਇਹਨੂੰ ਕਾਫੀ ਟਾਈਮ ਲੱਗਦਾ ਹੈ ਕਿਉਂਕਿ ਬਹੁਤ ਵੱਡੀ ਇਹ ਜਿਹੜੀ ਹੈ ਇਹ ਝਾਕੀ ਹੈ। ਕਹਿੰਦੇ ਦਿੱਲੀ ਤੋਂ ਇਹਨੂੰ ਦਿੱਲੀ ਦੇ ਵਿੱਚ ਘੁਮਾਉਣਾ ਸੀ, ਪਰ ਦਿੱਲੀ ਦੇ ਵਿੱਚ ਜਿਹੜੀ ਜਗ੍ਹਾ ਬੜੀ ਸੌੜੀ ਹੈ, ਇਸ ਲਈ ਉਹਨਾਂ ਨੇ ਪੰਜਾਬ ਦੇ ਵਿੱਚ ਇਹਨੂੰ ਭੇਜ ਦਿੱਤਾ ਕਿ ਪੰਜਾਬੀ ਕਲਚਰ ਨੂੰ ਪੰਜਾਬ ਦੇ ਲੋਕ ਸਾਰੇ ਦੇਖ ਲੈਣ। ਔਰ ਇਸ ਤਰ੍ਹਾਂ ਹੀ ਹੋਰ ਵੀ ਜਿਹੜੇ ਪ੍ਰਾਂਤ ਨੇ, ਉੱਧਰਲੀਆਂ ਝਾਕੀਆਂ ਜਿਹੜੀਆਂ ਨੇ ਉੱਧਰਲੇ ਪ੍ਰਾਂਤਾਂ ਦੇ ਵਿੱਚ ਦਿਖਾਈਆਂ ਜਾ ਰਹੀਆਂ ਨੇ। ਜਿਸ ਤਰ੍ਹਾਂ Hariana ਪ੍ਰਾਂਤ ਦੀ ਝਾਕੀ ਹੈ, ਉਹ ਹਰਿਆਣੇ ਪ੍ਰਾਂਤ 'ਚ ਦਿਖਾਈ ਜਾ ਰਹੀ ਹੈ ਔਰ ਦਿੱਲੀ ਦੀ ਝਾਕੀ ਦਿੱਲੀ 'ਚ ਦਿਖਾਈ ਜਾ ਰਹੀ ਹੈ, ਆਂਧਰਾ ਪ੍ਰਦੇਸ਼ ਦੀ ਆਂਧਰਾ ਪ੍ਰਦੇਸ਼ 'ਚ, ਅਸਾਮ ਦੀ ਅਸਾਮ ਦੇ ਵਿੱਚ। ਇਸ ਤਰ੍ਹਾਂ ਜਿਹੜੇ ਜਿਹੜੇ ਸਟੇਟ ਨੇ ਉਹਨਾਂ ਦੀਆਂ ਝਾਕੀਆਂ ਜਿਹੜੀਆਂ ਨੇ ਸਾਰੀਆਂ ਸਾਰੀਆਂ ਆਪਣੇ ਆਪਣੇ ਸਟੇਟ ਵਿੱਚ ਇਹ ਦਿਖਾਈਆਂ ਜਾ ਰਹੀਆਂ ਨੇ। ਤੋ ਬਹੁਤ ਹੀ ਖੁਸ਼ੀ ਹੋਈ ਜਦ ਸਾਡੇ Hariana ਕਸਬਾ ਜ਼ਿਲ੍ਹਾ Hoshiarpur ਦੇ Hariana ਕਸਬਾ ਵਿੱਚ ਇਹ ਜਿਹੜੀ ਹੈ ਇਹ ਆਪਣੇ ਇਹ ਜਿਹੜੀ ਝਾਕੀ ਪਹੁੰਚੀ ਤੋ ਖੁਸ਼ੀ ਦਾ ਮਾਹੌਲ ਪੈਦਾ ਹੋ ਗਿਆ। Khalsa senior secondary school Hariana ਦੇ ਸਾਹਮਣੇ bus stand, Baba Baghel Singh bus stand Hariana ਵਿੱਚ ਵਿਖੇ ਇਹ ਜਿਹੜੀ ਹੈ ਇਹ ਝਾਕੀ ਜਿਹੜੀ ਹੈ ਅੱਜ ਦੇਰ ਰਾਤ ਰੁਕੀ ਔਰ ਸਵੇਰ ਨੂੰ ਇਹ ਬਾਰਾਂ ਵਜੇ ਫਿਰ ਚੱਲ ਪਈ ਹੈ। ਤੋ ਬਹੁਤ ਹੀ ਵਧੀਆ ਸ਼ਹੀਦ ਊਧਮ ਸਿੰਘ ਔਰ ਜਲਿਆਂਵਾਲੇ ਬਾਗ ਦੀਆਂ ਦਿਖਾਉਂਦਾ ਹੋਇਆ ਦ੍ਰਿਸ਼, ਪੰਜਾਬ ਦਾ ਇੱਕ ਬਹੁਤ ਹੀ ਵਧੀਆ ਕਲਚਰ ਦਿਖਾਉਂਦਾ ਹੋਇਆ, ਤੇ ਇਹ ਰੈਲੀ ਜਿਹੜੀ ਹੈ, ਇਹ ਜਿਹੜੀ ਝਾਕੀ ਹੈ, ਇਹ ਅੱਗੇ ਵੱਧਦੀ ਹੋਈ ਹੈ। ਤੋ ਆਓ ਆਪਾਂ ਦੇਖਦੇ ਹਾਂ ਇਹਦੀਆਂ ਝਲਕੀਆਂ ਤੇ ਨਾਲੇ ਸੁਣਦੇ ਹਾਂ ਲੋਕਾਂ ਦੇ ਵਿਚਾਰ। ਕਿਹੜਾ ਸਕੂਲ ਆ?
Shri Arjan Singh Josh Memorial Senior Secondary School, Bhunga.
Bhunga ਦਾ ਸਕੂਲ ਆ ਜੀ। ਅੱਜ ਕਿੱਧਰ ਆਏ ਤੁਸੀਂ ਅੱਜ?
Industry visit.
Industry visit ਕਰਨਾ ਹੈ। ਤੇ ਇੱਥੇ ਸੜਕ ਤੇ ਹੁਣ ਕੀ ਦੇਖ ਰਹੇ ਆ?
ਝਾਕੀਆਂ।
ਅੱਛਾ, ਝਾਕੀ ਆਣੀ ਆ। ਕਿਹੜੀ ਝਾਕੀ ਆ ਰਹੀ ਪਤਾ ਇਹਦੇ ਬਾਰੇ ਕੁਝ? ਛੱਬੀ ਜਨਵਰੀ ਵਾਲੀ ਝਾਕੀ ਹੈ ਨਾ?
ਹਾਂਜੀ।
ਅੱਛਾ, ਸਾਰੇ ਤੁਸੀਂ ਸਾਰੇ ਸਕੂਲ ਦੇ ਆਏ ਆ ਦੇਖਣ ਨਾ?
ਹਾਂਜੀ।
ਠੀਕ ਹੈ।